ਫਿਲੋਰ ਉੱਚੀ ਘਾਟੀ ਵਿੱਚ ਛਾਪੇਮਾਰੀ ਦੌਰਾਨ ਇੱਕ ਪੁਲਿਸ ਪਾਰਟੀ ਤੇ ਹਮਲਾ ਕੀਤੇ ਜਾਣ ਤੋਂ ਬਾਅਦ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਆਰੋਪੀ ਵਿਜੇ ਮਸੀਹ ਸਮੇਤ 11 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਲਾਜ਼ਮਾਂ ਦੇ ਦੱਸਣ ਮੁਤਾਬਿਕ ਤੇਜ਼ ਹਥਿਆਰਾਂ ਨਾਲ ਲੈਸ ਮੁਲਜ਼ਮਾਂ ਨੇ ਵਿਜੇ ਮਸੀਹ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਸਖਤੀ ਤੋਂ ਕੰਮ ਲੈਂਦਿਆਂ ਆਖਰ ਆਰੋਪੀ ਵਿਜੇ ਮਸੀਹ ਨੂੰ ਕਾਬੂ ਕਰ ਲਿਆ। ਗ੍ਰਿਫਤਾਰ ਵਿਅਕਤੀਆਂ ਵਿੱਚ 8 ਔਰਤਾਂ ਅਤੇ 3 ਪੁਰਸ਼ ਸ਼ਾਮਲ ਹਨ। ਇਹਨਾਂ ਦੇ ਨਾਂ ਤਾਨੀਆ, ਪਤਨੀ ਵਿਜੇ ਮਸੀਹ, ਪਾਸ਼ੋ, ਪਤਨੀ ਜੋਜੀ ਮਸੀਹ, ਕੰਬੋ, ਪਤਨੀ ਕਾਲਾ, ਹਿਨਾ, ਪਤਨੀ ਸਾਬਾ, ਮੀਰਾ, ਪਤਨੀ ਰਵੀ, ਕਵਿਤਾ ਪਤਨੀ ਸ਼ਿਵ, ਬਰਖਾ ਪਤਨੀ ਸਨੀ, ਸੋਨੀਆ ਉਰਫ ਮੋਨਿਕਾ, ਪੁੱਤਰੀ ਜੋਜੀ ਮਸੀਹ, ਸ਼ਨੀ, ਪੁੱਤਰ ਭੋਲੇ ਅਤੇ ਸਾਬਾ, ਪੁੱਤਰ ਚਮਨ ਲਾਲ ਅਤੇ ਸ਼ਾਮ ਹਨ। ਇਹ ਕਾਰਵਾਈ ਡੀਐਸਪੀ ਫਿਲੌਰ, ਸ੍ਰੀ ਸਰਵਣ ਸਿੰਘ ਬੱਲ ਦੀ ਨਿਗਰਾਨੀ ਹੇਠ ਫਿਲੋਰ ਦੇ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਨੇ ਆਪਣੀ ਪੁਲਿਸ ਪਾਰਟੀ ਨਾਲ ਕੀਤੀ ਹੈ। ਪੁਲਿਸ ਨੂੰ ਲੋੜੀਂਦੇ ਮੁਲਜ਼ਮ ਵਿਜੇ ਮਸੀਹ ਦੀ ਆਪਣੀ ਰਿਹਾਇਸ਼ ਤੇ ਮੌਜੂਦ ਹੋਣ ਬਾਰੇ ਭਰੋਸੇਯੋਗ ਸੂਚਨਾ ਮਿਲਣ ਤੇ ਤਲਾਸ਼ੀ ਲਈ ਗਈ। ਐਸਐਚਓ ਸੰਜੀਵ ਕਪੂਰ ਦੇ ਦੱਸਣ ਮੁਤਾਬਿਕ ਜਦੋਂ ਪੁਲਿਸ ਆਈ ਤਾਂ ਵਿਜੇ ਮਸੀਹ ਦੇ ਪਰਿਵਾਰ ਅਤੇ ਉਸ ਦੇ ਸਾਥੀਆਂ ਵੱਲੋਂ ਪੁਲਿਸ ਦਾ ਤਿੱਖਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਵੱਲੋਂ ਪੁਲਿਸ ਪਾਰਟੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਵਿਜੇ ਮਸੀਹ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਝਗੜੇ ਦੌਰਾਨ 4 ਪੁਲਿਸ ਮੁਲਾਜ਼ਮ ਮਾਮੂਲੀ ਜ਼ਖਮੀ ਹੋ ਗਏ। ਘਟਨਾ ਹੋਣ ਦੇ ਬਾਵਜੂਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਵਾਰਦਾਤ ਵਿੱਚ ਵਰਤੀ ਗਈ ਰਾਡ ਅਤੇ ਕਿਰਪਾਨ ਜ਼ਬਤ ਕਰ ਲਈ ਹੈ। ਇਸ ਸਬੰਧੀ ਥਾਣਾ ਫਿਲੌਰ ਵਿਖੇ 109, 132, 121, 1 324, 4 ਅਤੇ 191, 3 ਸਮੇਤ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਹੈ। ਮੁਲਜ਼ਮ ਦੇ ਪਰਿਵਾਰਕ ਮੈਂਬਰਾਂ ਤੇ ਕਤਲ ਦੀ ਕੋਸ਼ਿਸ਼ ਦਾ ਵੱਖਰਾ ਪਰਚਾ ਦਰਜ ਕੀਤਾ ਗਿਆ ਹੈ। ਪੁਲਿਸ ਮੁਤਾਬਿਕ ਵਿਜੇ ਮਸੀਹ ਇੱਕ ਆਦਤਨ ਅਪਰਾਧੀ ਹੈ, ਜਿਸ ਦੇ ਖਿਲਾਫ ਇਰਾਦਾ ਕਤਲ, ਨਾਜਾਇਜ਼ ਅਸਲੇ, ਨਾਜਾਇਜ਼ ਸ਼ਰਾਬ ਦੀ ਤਸਕਰੀ ਅਤੇ ਐਨਡੀਪੀਐਸ ਐਕਟ ਦੀ ਉਲੰਘਣਾ ਦੇ ਕਈ ਮਾਮਲੇ ਦਰਜ ਹਨ। ਦੂਸਰੇ ਪਾਸੇ ਵਿਜੇ ਮਸੀਹ ਨੇ ਵੀ ਪੁਲਿਸ ਮੁਲਾਜ਼ਮਾਂ ਤੇ ਕੁੱਟਮਾਰ ਅਤੇ ਧੱਕੇਸ਼ਾਹੀ ਦੇ ਆਰੋਪ ਲਗਾਏ ਹਨ। ਉਹਨਾਂ ਨੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਭਾਜੀ, ਮੈਂ ਨਾ ਕੱਲ ਪਰਸੋਂ ਰਾਤੀ ਆਇਆ ਸੀ, ਮੈਂ ਪੇਸ਼ ਹੋਣ ਲਈ ਆਇਆ ਸੀ ਮੈਂ।
ਓਕੇ।
ਮੈਨੂੰ ਲੱਖੂ ਭਾਜੀ ਨੇ ਫੋਨ ਕੀਤਾ, ਕਹਿੰਦਾ ਆ ਜਾ, ਤੈਨੂੰ ਪੇਸ਼ ਕਰਾ ਦਿੰਦੇ ਆ।
ਹਾਂ।
ਐਵੇਂ ਘਰੋਂ ਨੱਠਦਾ ਭੱਜਦਾ ਫਿਰਦਾਂਗਾ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਇੱਕ ਅੱਧਾ ਦਿਨ ਰੁਕ ਕੇ ਫਿਰ ਮੈਂ ਕਿਹਾ ਪੇਸ਼ ਹੋ ਜਾਂਦੇ ਆ।
ਠੀਕ ਆ।
ਤੇ ਕੱਲ ਇਹਨਾਂ ਨੇ ਰਣਜੀਤ ਡਾਬਰ ਉਹਨਾਂ ਨੇ ਫੋਨ ਫਾਨ ਕੀਤਾ ਉੱਤੇ ਤੇ ਵੀਜ਼ਾ ਆਇਆ ਹੋਇਆ ਹੈਗਾ।
ਹੂੰ। ਹੂੰ ਹੂੰ।
ਤੇ ਰਾਤ ਨੂੰ ਪਹਿਲਾਂ ਜਦੋਂ ਆਇਆ ਨਾ ਮੁਲਾਜ਼ਮ, ਮੈਂ ਇੱਕ ਇੱਕ ਮੁਲਾਜ਼ਮ ਮੇਰੇ ਪਿੱਛੇ ਪਿਆ ਕੋਠੇ ਤੇ, ਮੈਂ ਮੇਰਾ ਟੱਪ ਤੇ ਮੇਰਾ ਗਿੱਟਾ ਨਿਕਲ ਗਿਆ ਉੱਥੋਂ।
ਅੱਛਾ।
ਉਦੋਂ ਮੈਨੂੰ ਚੱਕ ਕੇ ਲੈ ਗਏ ਜਾ ਕੇ ਉੱਥੇ ਮੇਰੀ ਬਾਂਹ, ਲੱਤ ਉਹ ਤੋੜੀ ਆ ਮੇਰੀ ਉਹਨਾਂ ਨੇ, ਮੁਲਾਜ਼ਮਾਂ ਨੇ ਜੀ।
ਹੂੰ ਹੂੰ।
ਮੁਲਾਜ਼ਮਾਂ ਬਾਂਹ ਲੱਤ ਤੋੜਦੀ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਸਾਰੇ ਕੈਮਰੇ ਤੋੜ ਦਿੱਤੇ ਆ।
ਹੂੰ।
ਉਹ ਪੁਲਿਸ ਮੁਕਾਬਲਾ ਬਣਾਉਣਾ ਚਾਹੁੰਦੇ ਆ ਸਰ।
ਹੂੰ ਹੂੰ।
ਇਹ 'ਚ ਮੈਨੂੰ ਲੱਗਦਾ ਇੱਕ
ਤੇ ਫਿਲੌਰ ਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ, ਉਹ ਇੱਟ ਵੱਟੇ ਨਾਲ ਹੋਏ, ਕਾਹਦੇ ਨਾਲ ਹੋਏ ਆ?
ਨਹੀਂ ਸਰ, ਸਰ ਉਹੀ ਤਾਂ ਸਾਰੇ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ ਜੀ।
ਹਾਂ ਹਾਂ।
ਉਹੀ ਸਾਰੇ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ।
ਹਾਂ ਹਾਂ।
ਉਹ ਇਕੱਲਾ
ਨਹੀਂ, ਪੁਲਿਸ ਵਾਲੇ ਕਿੱਦਾਂ ਇੰਜਰਡ ਹੋਏ ਭਾਜੀ?
ਕੀ ਕਾਰਨ ਕਾਹਲੀ ਫੜਨ ਕਾਹਲੀ ਆਏ ਤੈਨੂੰ?
ਪੁਲਿਸ ਵਾਲੇ ਕਿੱਦਾਂ ਇੰਜਰਡ ਹੋਏ ਆ?
ਹਾਂਜੀ, ਉਹ ਜਿਹੜਾ ਰਣਜੀਤ ਉਹਨਾਂ ਨਾਲ ਜਿਹੜੀ ਲੜਾਈ ਹੋਈ ਹੈ ਜੀ, ਉਹ ਮੈਟਰ ਜੀ।
ਫੜਨ ਕਾਹਲੀ ਆਏ, ਕੀ ਵਜ੍ਹਾ? ਹਾਂ ਹਾਂ। ਅੱਛਾ।
ਉਹ ਤੋਂ ਵੀ ਮੈਂ ਮੇਰੇ ਭਰਾ ਦੇ ਜ਼ਿਆਦਾ ਸੱਟ ਲੱਗੀ ਹੋਈ, ਉਹਦੀ ਹੱਡੀ ਮਗਜ ਦੇ ਵਿੱਚ ਵੜੀ ਹੋਈ ਸੀ ਤੇ
ਅੱਛਾ।
ਹਾਂ ਹਾਂ।
ਮੇਰੇ ਮੁੰਡੇ ਦੀ ਉਂਗਲੀਆਂ ਟੁੱਟੀਆਂ ਸੀ।
ਓਕੇ।
ਠੀਕ ਹੈ।
ਪਰਚਾ ਸਾਡੇ ਵੱਲੋਂ ਤਕੜਾ ਬਣਿਆ ਸੀ, ਫਿਰ ਵੀ ਸਾਡੇ ਤੇ ਉਲਟਾ ਕਾਰਵਾਈ ਸਾਡੇ ਤੇ ਹੋ ਰਹੀ ਸੀ।
ਹਾਂ ਹਾਂ ਹਾਂ।
ਇਹ ਕਿਹੜਾ ਪੁਲਿਸ ਵਾਲਿਆਂ ਦੇ ਇੱਟ ਵੱਟਾ ਚਲਾਇਆ, ਉਹ ਕਿਹਨੇ ਚਲਾਇਆ ਸੀ ਕੱਲ?
ਸਾਡੇ
ਉਹ ਤੁਹਾਡੀ ਲੇਡੀਜ਼ ਨੇ ਚਲਾਇਆ ਸੀ?
ਹਾਂਜੀ ਸਰ ਜੀ, ਇੱਕ ਵਾਰ ਚਲਾ ਗਿਆ ਕੈਮਰੇ ਵੀਡੀਓ ਕਢਾ, ਕੈਮਰੇ ਕਾਹਦੇ ਲਈ ਤੋੜਦੇ ਉਹਨਾਂ ਨੇ, ਪਹਿਲਾਂ ਇਹ ਦੱਸੋ ਫਿਰ।
ਹੂੰ।
ਕੈਮਰੇ ਸਾਰੇ ਤੋੜੇ ਆ ਜੀ ਉਹਨਾਂ ਨੇ।
ਉਹ ਫਿਲੌਰ ਪੁਲਿਸ ਦੇ ਵੀ ਮੁਲਾਜ਼ਮ ਦਾਖਲ ਹੋਏ ਆ, ਉਹ ਵੀ ਸੱਟਾਂ ਲੱਗੀਆਂ।
ਓਕੇ।
ਸਰ ਉਹਨਾਂ ਜਿਨ੍ਹਾਂ ਨੇ ਦਾਖਲ ਉਹੀ ਦਾ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ, ਉਹ ਰਿਮਾਂਡ ਲੈ ਕੇ ਆ ਕੇ ਦਾਖਲ ਹੋਏ ਜੀ ਇੱਥੇ ਜੀ ਉਹ।
ਹਾਂ।
ਠੀਕ, ਕੀ ਮੰਗ ਕੀ ਕਰਦੇ ਤੁਸੀਂ ਹੁਣ ਸਰਕਾਰ ਤੋਂ?
ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਓਕੇ, ਠੀਕ ਹੈ ਜੀ।
ਡਾਕਟਰ ਸਾਹਿਬ, ਰਾਤੀ ਇੱਕ ਫਿਲੌਰ ਵਿੱਚ ਪੁਲਿਸ ਵਾਲਿਆਂ ਵਿੱਚ ਤੇ ਸ਼ਹਿਰ ਵਾਸੀਆਂ ਵਿੱਚ ਕੁਛ ਪਥਰਾਅ ਹੋਇਆ ਹੈਗਾ, ਵਿੱਚ ਪੁਲਿਸ ਵਾਲੇ ਵੀ ਇੰਜਰਡ ਹੋਏ ਹੈਗੇ ਆ ਤਾਂ ਉਹ ਘਰ ਵਾਲੇ ਵੀ ਹੈਗੇ ਆ। ਸਰ, ਕਿਹੋ ਜਿਹੀ ਸਥਿਤੀ ਹੈਗੀ, ਕਿੰਨੇ ਪੁਲਿਸ ਵਾਲੇ ਇੰਜਰਡ ਹੋਏ ਹੈਗੇ ਤੇ ਸਾਰੇ ਇੱਥੇ ਹੈਗੇ ਜਾਂ ਕੋਈ ਰੈਫਰ ਵੀ ਕੀਤਾ?
ਚਾਰ ਮੁਲਾਜ਼ਮ ਵਿੱਚੋਂ ਜਿਹੜੇ ਹੈ ਉਹ ਜ਼ਖਮੀ ਹੋਏ ਨੇ, ਜਿਹੜੀ ਮੁੱਠਭੇੜ ਦੱਸੀ ਜਾ ਰਹੀ ਜਿਹਨਾਂ ਵਿੱਚ ਤੇ ਇੱਕ ਕਿਸੇ ਗੈਂਗਸਟਰ ਵਿੱਚ ਹੋਈ ਹੈ।
ਜੀ। ਜੀ।
ਪੁਲਿਸ ਵਾਲਿਆਂ ਦੇ ਸੱਟਾਂ ਹੈਗੀਆਂ ਪਰ ਬਹੁਤ ਜ਼ਿਆਦਾ ਡੂੰਘੀਆਂ ਨਹੀਂ, ਕੋਈ ਖਤਰੇ ਵਾਲੀ ਬਹੁਤੀ ਗੱਲ ਨਹੀਂ ਹੈਗੀ, ਪਰ ਸੱਟਾਂ ਹੈਗੀਆਂ ਮੁਲਾਜ਼ਮਾਂ ਦੇ ਵੀ।
ਜੀ।
ਤੇ ਜਿਹੜਾ ਮੁੰਡਾ ਸੀਗਾ ਨਾਲ, ਜਿਹਦਾ ਵਿਜੇ ਨਾਮ ਦੱਸਿਆ ਜਾ ਰਿਹਾ, ਉਹਦੇ ਸੱਟਾਂ ਕਾਫੀ ਗੰਭੀਰ ਨੇ।
ਜੀ।
ਜਾਨ ਦਾ ਖਤਰਾ ਨਹੀਂ ਹੈਗਾ ਇਹਨੂੰ, ਬਟ ਆਪਰੇਸ਼ਨ ਦੀ ਲੋੜ ਪਏਗੀ ਇਹਨੂੰ। ਤੇ ਚਾਰ ਮੁਲਾਜ਼ਮ ਸਾਡੇ ਕੋਲ ਦਾਖਲ ਨੇ ਤੇ ਇੱਕ ਜਿਹੜਾ ਵਿਅਕਤੀ ਹੈ ਜਿਹਦੇ ਨਾਲ ਉਹਦੀ ਮੁੱਠਭੇੜ ਹੋਈ ਹੈ, ਉਹ ਵੀ ਸਾਡੇ ਕੋਲ ਦਾਖਲ ਹੈ।
ਠੀਕ ਹੈ ਸਰ, ਉਹਦਾ ਜਿਹੜਾ ਜਿਹਨਾਂ ਮੁੱਠਭੇੜ ਹੋਈ ਆ ਉਹਦਾ ਇਲਾਜ ਇੱਥੇ ਚੱਲੂਗਾ ਜਾਂ ਕੋਈ ਅੱਗੇ ਭੇਜਣਗੇ?
ਇੱਥੇ ਚੱਲੇਗਾ ਹਾਲੇ ਤੱਕ ਤਾਂ।
ਤੇ ਸਰ, ਕਿੱਥੇ ਸੱਟ ਲੱਗੀ ਸਰ ਉਹਦੀ?
ਲੜਕੇ ਦੇ ਲੜਕੇ ਦੇ ਇੱਕ ਸੱਜੀ ਬਾਂਹ ਤੇ ਹੱਡੀ ਟੁੱਟੀ ਆਈ ਹੈ, ਇੱਕ ਸੱਜੀ ਲੱਤ ਦੀ ਹੱਡੀ ਟੁੱਟੀ ਆਈ ਹੈ।
ਹਾਂਜੀ ਹਾਂਜੀ।
ਬਾਕੀ ਐਕਸਰੇ ਬਾਕੀ ਵੀ ਕਰਵਾ ਰਹੇ ਹਾਂ, ਜੇ ਕੁਝ ਕਲੀਅਰ ਹੁੰਦਾ ਫਿਰ ਆਪਾਂ ਐਡ ਕਰ ਲਾਂਗੇ।
ਓਕੇ ਸਰ, ਪਤਾ ਲੱਗਾ ਹੈਗਾ ਕਿ ਰਾਤੀ ਉੱਚੀ ਘਾਟੀ ਮੁਹੱਲੇ ਵਿੱਚ ਪੁਲਿਸ ਕਰਮਚਾਰੀਆਂ ਉੱਤੇ ਪਥਰਾਅ ਹੋਇਆ ਹੈਗਾ। ਸਰ, ਕੀ ਸਾਰੀ ਹੈਗਾ ਮਾਮਲਾ?
ਕੱਲ੍ਹ ਰਾਤ ਨੂੰ ਇੱਕ ਸਾਡੀ ਪੁਲਿਸ ਪਾਰਟੀ ਮੁਕੱਦਮਾ ਨੰਬਰ 301/24 ਦੇ ਵਿੱਚ, ਜੋ ਕਿ ਇੱਕ ਅਕਿਊਜ਼ਡ ਵਿਜੇ ਮਸੀਹ ਅਬਸਕੌਂਡਡ ਸੀਗਾ, ਉਹਨੂੰ ਪਕੜਨ ਲਈ ਗਈ ਸੀ ਤੇ ਉਸ ਨੂੰ ਪਕੜਨ ਦੌਰਾਨ ਉਸ ਵੱਲੋਂ ਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਕਾਰਵਾਈ ਕੀਤੀ ਗਈ, ਉਸ ਸੰਬੰਧੀ ਅਸੀਂ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ।
ਤੇ ਦਰਜ ਰਜਿਸਟਰ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਕਾਬੂ ਕੀਤਾ ਤੇ ਉਹਨਾਂ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ ਹੈ। ਤੇ ਵਿਜੇ ਮਸੀਹ ਜੋ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜੋ ਉਸਦੇ ਸੱਟਾਂ ਵੱਜੀਆਂ ਸੀ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਜਾਰੀ ਹੈ।
ਸਰ, ਜਿਹੜੇ ਪੁਲਿਸ ਕਰਮਚਾਰੀ ਹੈ ਉਹ ਕਿੰਨੇ ਇੰਜਰਡ ਹੋਏ ਸਰ?
ਜਿੰਨੇ ਵੀ ਪੁਲਿਸ ਕਰਮਚਾਰੀਆਂ ਦੇ ਇੰਜਰਡ ਹੋਏ ਸੀ, ਉਹ ਸਿਵਲ ਹਸਪਤਾਲ ਦਾਖਲ ਹੈ ਤੇ ਉਹਨਾਂ ਦੀ ਜੋ ਵੀ ਅਗਲਾ ਪ੍ਰੋਸੀਜਰ ਅਡਾਪਟ ਕੀਤਾ ਗਿਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।